ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਨਗਰ ਨਿਵਾਸੀ ਨੌਜਵਾਨ ਭਰਾਵਾਂ ਤੇ ਗ੍ਰਾਮ ਪੰਚਾਇਤ ਪਿੰਡ ਵਿਰਕਾਂ ਵੱਲੋਂ ਪਹਿਲਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ 4 ਮਈ 2025 ਦਿਨ ਐਤਵਾਰ ਨੂੰ। ਪਿੰਡ ਦੀ ਸਰਕਾਰੀ ਮਿਡਲ ਸਕੂਲ ਵਿਰਕਾਂ ਦੇ ਵਿੱਚ ਲਗਾਇਆ ਜਾ ਰਿਹਾ। ਇਹ ਬਲੱਡ ਡੋਨੇਟ ਫੈਮਿਲੀ ਜਗਰਾਉਂ ਤੇ ਸਮੂਹ ਨਗਰ ਨਿਵਾਸੀ ਨੌਜਵਾਨ ਭਰਾ ਗ੍ਰਾਮ ਪੰਚਾਇਤ ਵਿਰਕਾਂ ਵੱਲੋਂ ਲਗਾਇਆ ਜਾ ਰਿਹਾ। ਇਹਨਾਂ ਨੌਜਵਾਨ ਵੀਰਾਂ ਦਾ ਆਪਾਂ ਵੱਧ ਚੜ੍ਹ ਕੇ ਸਾਰੇ ਸਾਥ ਦਈਏ, ਕਿਉਂਕਿ ਖੂਨਦਾਨ ਮਹਾਂਦਾਨ। ਜਦੋਂ ਆਪਾਂ ਖੂਨਦਾਨ ਮਹਾਂਦਾਨ ਦੀ ਗੱਲ ਕਰਦੇ ਆ ਨਾ, ਇਹ ਇਕੱਲੀ ਗੱਲ ਕਰਨ ਦੀ ਨਹੀਂ, ਇਹ ਕਹਿਣ ਦੀ ਨਹੀਂ, ਇਹ ਨਾਲ ਹੋ ਕੇ ਆਪਾਂ ਨੂੰ ਆਪਣਾ ਬਣਦਾ ਹਿੱਸਾ ਪਾਉਣਾ ਚਾਹੀਦਾ। ਆਪਣੇ ਬਲੱਡ ਦਾ ਜਿਹੜਾ ਖੂਨ ਦੇ ਵਿੱਚ, ਆਪਣੇ ਸਰੀਰ ਦੇ ਵਿੱਚੋਂ ਜੇ ਆਪਾਂ ਇੱਕ ਹਿੱਸਾ ਦੇ ਦਾਂਗੇ ਨਾ ਥੋੜ੍ਹਾ ਜਿਹਾ ਕਿਸੇ ਨੂੰ ਦਾਨ ਦੇ ਵਿੱਚ, ਤਾਂ ਉਹ 24 ਘੰਟਿਆਂ 'ਚ ਪੂਰਾ ਹੋ ਜਾਂਦਾ ਵਾਪਸ ਬਲੱਡ। ਤੇ ਪਰ ਉਸ ਬਲੱਡ ਦੀ ਇੱਕ ਬੋਤਲ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ, ਕਿਸੇ ਮਾਂ ਦੇ ਪੁੱਤ ਦੀ, ਕਿਸੇ ਬਾਪੂ ਦੀ, ਕਿਸੇ ਮਾਂ ਦੀ, ਕਿਸੇ ਬੱਚੇ ਦੀ। ਕਿਉਂਕਿ ਅਸੀਂ ਬਹੁਤ ਪਿਛਲੇ 10 ਸਾਲਾਂ 'ਚ ਲੋਕਾਂ ਨੂੰ ਦੇਖਿਆ ਬਲੱਡ ਦੇ ਲਈ ਤੜਫਦੇ ਆ। ਬਹੁਤ ਸਾਰੇ ਲੋਕ ਇਸ ਲਈ ਦੁਨੀਆ ਤੋਂ ਤੁਰ ਜਾਂਦੇ ਆ, ਉਹਨਾਂ ਨੂੰ ਸਮੇਂ ਸਿਰ ਬਲੱਡ ਨਹੀਂ ਮਿਲ ਪਾਉਂਦਾ। ਇਹ ਜਿਹੜੀ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਵੀਰਾਂ ਵੱਲੋਂ, ਹਰ ਸਾਲ ਇਹ ਕੈਂਪ ਲਾਉਂਦੇ ਨੇ ਅਲੱਗ-ਅਲੱਗ ਪਿੰਡਾਂ 'ਚ, ਤੇ ਇਸ ਵਾਰ ਵਿਰਕਾਂ ਪਿੰਡ ਦੇ ਵਿੱਚ ਲਾ ਰਹੇ ਨੇ। ਨੌਜਵਾਨ ਵੀਰਾਂ ਨੂੰ ਤੇ ਭੈਣਾਂ ਨੂੰ ਬੇਨਤੀ ਆ, ਖੂਨਦਾਨ ਜ਼ਰੂਰ ਕਰੋ, ਸਪੋਰਟ ਕਰੋ ਇਹਨਾਂ ਦੀ। ਵਿਰਕਾਂ ਪਿੰਡ ਸਰਕਾਰੀ ਮਿਡਲ ਸਕੂਲ ਦੇ ਵਿੱਚ ਐਤਵਾਰ ਵਾਲੇ ਦਿਨ 4 ਮਈ ਨੂੰ ਇਹ ਬਲੱਡ ਕੈਂਪ ਲੱਗ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।